Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਲੋਅਰ ਮੇਨਲੈਂਡ ਦੇ ਹਸਪਤਾਲਾਂ ਦੇ ਵਿੱਚ ਇੱਕ ਆਫਰ ਦਿੱਤੀ ਜਾ ਰਹੀ ਹੈ ਡਾਕਟਰਸ ਨੂੰ ਅਟਰੈਕਟ ਕਰਨ ਦੇ ਲਈ ਵੀ ਤੁਸੀਂ ਜਿਹੜੀਆਂ ਵੀਕਐਂਡ ਦੀਆਂ ਖਾਸ ਕਰਕੇ ਸ਼ਿਫਟਾਂ ਉਹ ਲੈ ਲਓ ਤੇ ਤੁਹਾਨੂੰ ਅਸੀਂ ਕਾਫੀ ਜ਼ਿਆਦਾ ਪੈਸਾ ਦੇਵਾਂਗੇ। ਇਸ ਵੇਲੇ ਸਾਨੂੰ ਸਾਰਿਆਂ ਨੂੰ ਪਤਾ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿ ਪੂਰੇ Canada ਦੇ ਵਿੱਚ ਡਾਕਟਰਾਂ ਦੀ ਕਮੀ ਹੈ। ਡਾਕਟਰਾਂ ਦੀ ਕਮੀ ਹੈ ਤੇ ਜਿਹੜਾ ਸਟਾਫ ਆ ਨਾਲ ਨਰਸਾਂ ਤੇ ਹੋਰ ਜਿਹੜੇ ਉਹਨਾਂ ਦੀ ਵੀ ਕਮੀ ਆ। ਹੁਣ ਹੁੰਦਾ ਕੀ ਆ ਕਿ ਸੈਟਰਡੇ ਸੰਡੇ ਸਾਰੇ ਹੀ ਆਫ ਚਾਹੁੰਦੇ ਆ ਤੇ ਉਹ ਆਪਣਾ ਕੋਈ ਵੀ ਕੰਮ ਕਾਰ ਕਿਸੇ ਨੇ ਕਰਨਾ ਆ ਤੇ ਉਹ ਛੁੱਟੀ ਚਾਹੁੰਦੇ ਆ। ਜਿਹੜਾ ਇੰਟੀਰੀਅਰ ਆ ਉਹਨਾਂ ਥਾਵਾਂ ਦੇ ਉੱਤੇ, ਕਈ ਥਾਵਾਂ ਦੇ ਉੱਤੇ ਸਮੱਸਿਆ ਵੱਧ ਜਾਂਦੀ ਹੈ ਕਿ ਸੈਟਰਡੇ ਸੰਡੇ ਨੂੰ ਕੋਈ ਵੀ ਕੰਮ ਕਰਨ ਨੂੰ ਤਿਆਰ ਨਹੀਂ। ਜਦੋਂ ਕੋਈ ਵੀ ਕੰਮ ਕਰਨ ਨੂੰ ਤਿਆਰ ਨਹੀਂ, ਫਿਰ ਹੁੰਦਾ ਕੀ ਆ ਕਿ ਐਮਰਜੈਂਸੀ ਡਿਪਾਰਟਮੈਂਟ ਨੂੰ ਬੰਦ ਕਰ ਦੇਣਾ ਪੈਂਦਾ ਵੀ ਜੇ ਇੰਟੀਰੀਅਰ ਦੇ ਮੰਨ ਲਓ ਕੈਮਲੂਪਸ ਦੇ ਨੇੜੇ ਕਈ ਬੰਦ ਕਰ ਦਿੱਤਾ ਤੇ ਉਹਨਾਂ ਨੂੰ ਉਹ ਕਹਿੰਦੇ ਕੈਮਲੂਪਸ ਜਾਓ, ਜੇ ਕਿਸੇ ਨੇ ਨੇੜੇ ਕਰ ਦਿੱਤਾ ਕਿਸੇ ਨੂੰ ਕਹਿੰਦੇ ਐਬਸਫੋਰਡ ਜਾਓ, ਇਸ ਤਰੀਕੇ ਦੇ ਨਾਲ। ਹੁਣ ਇਹਨਾਂ ਨੇ ਕੀ ਕੀਤਾ, ਵਿਕਟੋਰੀਆ ਦੇ ਵਿੱਚ ਬਹੁਤ ਵਾਰੀ ਇੱਦਾਂ ਹੁੰਦਾ, ਆਈਲੈਂਡ ਦੇ ਉੱਤੇ ਕਈ ਥਾਵਾਂ ਦੇ ਉੱਤੇ ਹਸਪਤਾਲਾਂ ਦੇ ਵਿੱਚ ਸੈਟਰਡੇ ਸੰਡੇ ਡਾਕਟਰ ਹੀ ਕੋਈ ਨਹੀਂ ਹੁੰਦਾ ਤੇ ਉਹ ਕਹਿ ਦਿੰਦੇ ਸਾਡੇ ਕੋਲ ਡਾਕਟਰ ਹੈ ਨਹੀਂ, ਤੁਸੀਂ ਕਿਤੇ ਹੋਰ ਚਲੇ ਜਾਓ। ਤੇ ਜਿਹੜਾ ਹੁਣ ਐਮਰਜੈਂਸੀ ਕਿਸੇ ਨੂੰ ਪੈ ਗਈ ਆ ਤੇ ਉਹ ਕਿੱਥੇ ਜਾਵੇ, ਉਹ ਇੱਕ ਵੱਡਾ ਸੰਕਟ ਹੁੰਦਾ। ਇਹਨਾਂ ਨੇ ਹੁਣ ਆਫਰਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵੀ ਜਿਹੜਾ ਡਾਕਟਰ ਬੀ ਸੀ ਦੇ ਵਿੱਚ ਉਹਨਾਂ ਨੇ ਲੋਅਰ ਮੇਨਲੈਂਡ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਕਿਹਾ ਵੀ ਅਸੀਂ ਇਕਤਾਲੀ ਸੌ ਪੱਚੀ ਡਾਲਰ ਦੇਵਾਂਗੇ ਤੁਹਾਨੂੰ ਜੇ ਤੁਸੀਂ ਜਿਹੜੀ ਇਹ ਸ਼ਿਫਟ ਆ ਕਵਰ ਕਰ ਦਿਓਗੇ। ਕਿ ਹੁਣ ਜ਼ਬਰਦਸਤੀ ਤਾਂ ਕਿਸੇ ਨਾਲ ਕੀਤੀ ਨਹੀਂ ਜਾ ਸਕਦੀ ਤੇ ਉਹ ਪੈਸੇ ਦਾ ਇੱਕ ਤਰੀਕੇ ਦੇ ਨਾਲ ਲਾਲਚ ਦਿੱਤਾ ਜਾ ਰਿਹਾ ਵੀ ਇੱਕ ਰਾਤ ਦੀ ਇੱਕ ਸ਼ਿਫਟ ਕਵਰ ਕਰਨ ਦੇ ਲਈ ਇਕਤਾਲੀ ਸੌ ਪੱਚੀ ਡਾਲਰ ਬੋਨਸ ਦਿੱਤਾ ਜਾ ਰਿਹਾ ਡਾਕਟਰ ਨੂੰ। ਬਾਕੀ ਉਹਦੀ ਤਨਖਾਹ ਤੇ ਜੋ ਹਿਸਾਬ ਕਿਤਾਬ ਉਹ ਤੇ ਜਿਹੜਾ ਉਸੇ ਤਰੀਕੇ ਨਾਲ ਚੱਲਣਾ ਹੀ ਆ। ਫਰੇਜ਼ਰ ਹੈਲਥ ਦੀਆਂ ਕੁਝ ਈਮੇਲਸ ਸਾਹਮਣੇ ਆ ਜਿਹਦੇ ਵਿੱਚ ਬਹੁਤ ਵਾਰੀ ਗੱਲਬਾਤ ਕੀਤੀ ਗਈ ਹੈ ਕਿ ਸਟਾਫਿੰਗ ਦੀ ਸਵੀਅਰ ਸ਼ਾਰਟੇਜ ਆ, ਖਾਸ ਕਰ ਮਿਸ਼ਨ ਮੈਮੋਰੀਅਲ ਹਸਪੀਟਲ ਦੇ ਵਿੱਚ ਸਟਾਫ ਹੈ ਨਹੀਂ। ਡਾਕਟਰ ਨੂੰ ਮਤਲਬ ਆਫਰ ਦਿੱਤੀ ਜਾ ਰਹੀ ਹੈ ਕਈ ਹਜ਼ਾਰਾਂ ਡਾਲਰ ਦੀ ਇੱਕ ਸਿੰਗਲ ਓਵਰਨਾਈਟ ਵੀਕਐਂਡ ਸ਼ਿਫਟ ਦੇ ਲਈ ਤੇ ਬੱਤੀ ਸੌ ਡਾਲਰ ਕਈ ਫਰਵਰੀ ਦੇ ਵਿੱਚ ਸ਼ਿਫਟ ਪਹੁੰਚ ਗਈ ਸੀ। ਇੱਕ ਰਾਤ ਦਾ ਬੱਤੀ ਸੌ ਡਾਲਰ ਦਾ ਬੋਨਸ ਡਾਕਟਰਾਂ ਨੂੰ ਦਿੱਤਾ ਜਾ ਰਿਹਾ। ਦੂਜੇ ਜਿਹੜੇ ਹਸਪਤਾਲ ਆ ਉਹਨਾਂ ਦੇ ਵਿੱਚ ਵੀ ਸਟਾਫ ਸ਼ਾਰਟੇਜ ਆ। ਲੈਂਗਲੀ ਮੈਮੋਰੀਅਲ ਹਸਪਤਾਲ ਦੇ ਵਿੱਚ ਵੀ ਸਟਾਫ ਹੈ ਨਹੀਂ, ਐਬਸਫੋਰਡ ਰੀਜਨਲ ਹਸਪੀਟਲ ਦੇ ਵਿੱਚ ਵੀ ਸਟਾਫ ਹੈ ਨਹੀਂ ਤੇ ਆਪਣਾ ਜਿਹੜਾ ਵਾਈਟ ਰੌਕ ਵਾਲਾ ਪੀਸ ਆਰਚ ਹਸਪੀਟਲ ਆ ਇੱਥੇ ਵੀ ਸਟਾਫ ਜਿਹੜਾ ਹੈ ਨਹੀਂ, ਉਹਦੀ ਸਟਾਫ ਦੀ ਕਮੀ ਆ ਤੇ ਇਹਨੂੰ ਕਵਰ ਕਰਨ ਦੇ ਲਈ ਫਿਰ ਕੁਛ ਨਾ ਕੁਛ ਤਰੀਕੇ ਜਿਹੜੇ ਉਹ ਵਰਤੇ ਜਾ ਰਹੇ। ਜਿਹੜੇ ਡਾਕਟਰਸ ਆਫ ਬੀ ਸੀ ਦੇ ਪ੍ਰੈਜ਼ੀਡੈਂਟ ਆ ਉਹਨਾਂ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਡਾਕਟਰਸ ਪੂਰੇ ਨਹੀਂ ਹੈ। ਇਸ ਵੇਲੇ ਜਿਹੜੇ ਡਾਕਟਰ ਨੇ ਇਹਨਾਂ ਨੂੰ ਐਕਸਟਰਾ ਸ਼ਿਫਟਾਂ ਵਿੱਚ ਕੰਮ ਕਰਨਾ ਪੈ ਰਿਹਾ, ਜਿਹੜੀ ਆਮ ਨਾਲੋਂ ਜ਼ਿਆਦਾ ਪੇਸ਼ੈਂਟਸ ਦਾ ਸਾਹਮਣਾ ਕਰਨ ਦੇ ਲਈ। ਇਹਦੇ ਨਾਲ ਵੇਟ ਟਾਈਮ ਲੰਬਾ ਹੋ ਰਿਹਾ, ਕੰਸਰਨ ਜਿਹੜੇ ਆ ਕੁਆਲਿਟੀ ਕੇਅਰ ਦੇ ਉੱਤੇ ਸਿੱਧੇ ਹੋ ਰਹੇ ਆ। ਜਦੋਂ ਵੇਟ ਟਾਈਮ ਲੰਬਾ ਹੈ ਤਾਂ ਫਿਰ ਕੁਦਰਤੀ ਜਿਹੜਾ ਮਰੀਜ਼ ਆ, ਉਹਨੂੰ ਬਣਦਾ ਇਲਾਜ ਉਹਦਾ ਉਸ ਵੇਲੇ ਸਿਰ ਨਹੀਂ ਕੀਤਾ ਜਾ ਸਕਦਾ। ਹੈਲਥ ਕੇਅਰ ਜਿਹੜੇ ਵਰਕਰਸ ਨੇ, ਉਹ ਚਿੰਤਤ ਨੇ ਇਸ ਗੱਲ ਬਾਰੇ, ਪਰ ਜਦੋਂ ਬੋਲਦੇ ਆ ਤੇ ਆਪਣਾ ਨਾਂ ਗੁਪਤ ਰੱਖ ਕੇ ਬੋਲਦੇ ਆ, ਅਨੋਨਿਮਸਲੀ ਗੱਲਬਾਤ ਕਰਦੇ, ਕਿਉਂਕਿ ਉਹਨਾਂ ਨੂੰ ਰਿਪਰਕਸ਼ਨ ਦਾ ਖਤਰਾ ਆ। ਉੱਥੇ ਉਹਨਾਂ ਨੂੰ ਜਿੱਥੇ ਉਹ ਕੰਮ ਕਰਦੇ, ਉੱਥੇ ਸੰਕਟ ਹੋ ਸਕਦਾ। ਵੈਸੇ ਵੀ ਲੋਕ ਬਹੁਤੀ ਦਿਲਚਸਪੀ ਨਹੀਂ ਲੈਂਦੇ ਇਹਨਾਂ ਗੱਲਾਂ ਦੇ ਵਿੱਚ। ਡਾਕਟਰ ਜਦੋਂ ਪਿੱਛੇ ਜਿਹੇ ਰੈਲੀ ਕੀਤੀ ਸੀ ਉਹਨਾਂ ਨੇ ਇੱਥੇ ਸਰੀ ਦੇ ਵਿੱਚ ਆਪਣੀ ਜੌਬ ਦਾ ਰਿਸਕ ਲੈ ਕੇ, ਤੇ ਲੋਕ ਬਹੁਤ ਘੱਟ ਜਾਂਦੇ ਆ। ਹੈਲਥ ਮਿਨਿਸਟਰ ਨੇ ਵੀ ਇਸ ਗੱਲ ਨੂੰ ਕਿਹਾ ਕਿ ਸਟਾਫਿੰਗ ਚੈਲੰਜ ਹੈਗਾ ਆ ਤੇ ਇਹ ਇੱਕ ਐਨੂਅਲ ਇਸ਼ੂ ਆ। ਫਰੇਜ਼ਰ ਹੈਲਥ ਇਸ ਪ੍ਰੋਬਲਮ ਨੂੰ ਜਿਹੜੀ ਕੁਛ ਨਾ ਕੁਛ ਇਹਦੇ ਕੰਪਨਸੇਸ਼ਨ ਐਗਰੀਮੈਂਟ ਕਰਨ ਦੇ ਯਤਨ ਕਰ ਰਹੀ ਹੈ ਤਾਂ ਕਿ ਇਹਦਾ ਹੈਂਡਲ ਕੀਤਾ ਜਾ ਸਕੇ। ਨਵਾਂ ਐਗਰੀਮੈਂਟ ਜਿਹੜਾ ਆ, ਉਹ ਜਿਹੜਾ ਫੈਮਿਲੀ ਡਾਕਟਰਸ ਦੇ ਨਾਲ ਲਾਸਟ ਈਅਰ ਬਣਾਇਆ ਸੀ, ਲਗਭਗ ਉੱਦਾਂ ਦਾ ਹੋਊਗਾ ਤੇ ਹੌਟ ਹਸਪੀਟਲ ਦੀ ਜਿਹੜੀ ਲੌਂਗ ਟਰਮ ਕੇਅਰ ਆ, ਜਿਹੜੀ ਪੈਲੀਏਟਿਵ ਕੇਅਰ ਆ ਜਾਂ ਜਿਹੜੀ ਮੈਟਰਨਿਟੀ ਕੇਅਰ ਆ, ਉਧਰ ਤੱਕ ਫਿਰ ਇਹ ਗੱਲਬਾਤ ਚਲੇ ਜਾਂਦੀ ਆ ਵੀ ਹਸਪਤਾਲ ਦੇ ਵਿੱਚ ਕੇਅਰ ਨਹੀਂ ਕੀਤੀ ਜਾ ਸਕਦੀ, ਤੁਸੀਂ ਘਰ ਲੈ ਜਾਓ, ਘਰ ਨਹੀਂ ਲੈ ਜਾਂਦੇ, ਤੁਸੀਂ ਕਿਤੇ ਹੋਰ ਲੈ ਜਾਓ। ਐਡਰੀਅਨ ਡਿਕਸ ਹੈਲਥ ਮਿਨਿਸਟਰ ਨੇ, ਉਹਨਾਂ ਨੇ ਕਿਹਾ ਕਿ ਵਰਕਿੰਗ ਕੰਡੀਸ਼ਨ ਡਾਕਟਰਸ ਦੇ ਲਈ ਜਿਹੜੇ ਕੰਮ ਕਰਦੇ ਆ ਅਸੀਂ, ਉਹ ਸਾਡੀ ਪ੍ਰਾਇਓਰਿਟੀ ਆ ਉਹਨੂੰ ਇੰਪਰੂਵ ਕਰਨਾ। ਸਰਕਾਰ ਪਹਿਲਾਂ ਹੀ ਜਿਹੜੀ ਇਹਦੇ ਵਿੱਚ ਕੰਮ ਕਰ ਰਹੀ ਆ, ਜਿਹੜੀ ਇਨੀਸ਼ੀਏਟਿਵ ਲੈ ਰਹੀ ਹੈ ਕਿ ਡਾਕਟਰਾਂ ਨੂੰ ਕਿਸ ਤਰੀਕੇ ਨਾਲ ਰਿਟੇਨ ਰੱਖਣਾ ਤੇ ਜੋ ਕੁਝ ਹੋਰ ਕਰਨਾ ਚਾਹੀਦਾ ਉੱਧਰਲੇ ਪਾਸੇ ਵੀ ਇਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਇਹ ਇੱਕ ਨਵੀਂ ਗੱਲਬਾਤ ਆ ਜਿਹੜੀ ਲੋਕਾਂ ਨੂੰ ਸ਼ਾਇਦ ਪਹਿਲਾਂ ਨਹੀਂ ਪਤਾ ਸੀ ਕਿ ਡਾਕਟਰਾਂ ਨੂੰ ਵੀਕਐਂਡ ਦੀਆਂ ਸ਼ਿਫਟਾਂ ਲਾਉਣ ਦੇ ਲਈ, ਅਟਰੈਕਟ ਕਰਨ ਦੇ ਲਈ ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ, ਉਹਨਾਂ ਨੂੰ ਬੋਨਸ ਆਫਰ ਕੀਤੇ ਜਾ ਰਹੇ ਆ ਤੇ ਜਿਹੜੇ ਜਿਹੜੀ ਜਿਹੜੀਆਂ ਓਵਰਨਾਈਟ ਵੀਕਐਂਡ ਸ਼ਿਫਟ ਆ, ਉਹਨੂੰ ਭਰਨ ਦੇ ਲਈ ਇਕਤਾਲੀ ਸੌ ਤੇ ਪੱਚੀ ਡਾਲਰ ਜਿਹੜੇ ਆਫਰ ਕੀਤੇ ਗਏ ਆ। ਫਰੇਜ਼ਰ ਹੈਲਥ ਦੀ ਈਮੇਲ ਆ, ਉਹਦੇ ਵਿੱਚੋਂ ਮਿਸ਼ਨ ਮੈਮੋਰੀਅਲ ਹਸਪੀਟਲ ਬਾਰੇ ਇਹ ਜਾਣਕਾਰੀ ਜਿਹੜੀ ਸਾਹਮਣੇ ਆਈ ਆ ਕਿ ਇਸ ਤਰੀਕੇ ਦੇ ਨਾਲ ਆਫਰ ਕੀਤਾ ਜਾ ਰਿਹਾ। ਹਾਲਾਂਕਿ ਕੁਝ ਵੀ ਇਹਦੇ 'ਚ ਗਲਤ ਨਹੀਂ ਆ, ਪਰ ਫਿਰ ਵੀ ਲੋਕ ਜਿਹੜੇ ਇਸ ਗੱਲ ਤੋਂ ਚਿੰਤਤ ਨੇ ਵੀ ਸਾਡੀ ਜਿਹੜਾ ਸਾਡਾ ਹੈਲਥ ਕੇਅਰ ਸਿਸਟਮ ਆ, ਇਹਦੀ ਇਸ ਵੇਲੇ ਹਾਲਤ ਕੀ ਆ ਜਾਂ ਇਹਦਾ ਕੋਈ ਜਿਹੜਾ ਪੱਕਾ ਹੱਲ ਆ, ਉਹ ਸਰਕਾਰ ਨੂੰ ਕਰਨਾ ਚਾਹੀਦਾ। ਅਗਲੀ ਗੱਲਬਾਤ ਦੋਸਤੋ, ਓਂਟਾਰੀਓ ਦੀ ਇੱਕ ਖਬਰ ਆ। ਕਈ ਜਿਹੜੀਆਂ ਬਿਮਾਰੀਆਂ ਨੇ ਉਹ ਸਮਝ ਨਹੀਂ ਆਉਂਦੀਆਂ। ਸਧਾਰਨ ਰੂਪ ਦੇ ਵਿੱਚ ਕੋਈ ਗੱਲਬਾਤ ਹੋ ਜੇ, ਬੰਦੇ ਨੂੰ ਪਤਾ ਹੁੰਦਾ, ਜਾਂ ਬੰਦੇ ਦੀ ਜਾਨ ਕਈ ਵਾਰੀ ਚਲੇ ਜਾਂਦੀ, ਪਰ ਉਹਦੇ ਉਹਦੇ ਡਾਕਟਰ ਨੂੰ ਰੀਜ਼ਨ ਪਤਾ ਹੁੰਦੇ ਜੀ ਆਹ ਕਾਰਨ ਸੀ, ਇਹਨੂੰ ਕੈਂਸਰ ਹੋ ਗਿਆ, ਕੈਂਸਰ ਤੋਂ ਬਾਅਦ ਆਹ ਹੋ ਗਿਆ, ਆਹ ਹੋ ਗਿਆ, ਇਹਦੀ ਕਮੀ ਹੋ ਗਈ, ਇੱਦਾਂ ਕਰਕੇ ਮੌਤ ਹੋ ਗਈ। ਕੁਛ ਗੱਲਾਂ ਬਾਤਾਂ ਡਾਕਟਰਾਂ ਦੀ ਸਮਝ ਤੋਂ ਵੀ ਪਰੇ ਚਲੇ ਜਾਂਦੀਆਂ। ਜਿੱਦਾਂ ਅਸੀਂ ਕੱਲ੍ਹ ਖਬਰ ਦੇ ਵਿੱਚ ਹੀ ਗੱਲਬਾਤ ਕਰਦੇ ਸੀ ਕਿ ਜਦੋਂ ਦਾ ਕੋਵਿਡ ਹੋਇਆ, ਇਹਦੇ ਤੋਂ ਬਾਅਦ ਕੈਂਸਰ ਦੇ ਕੇਸਾਂ ਵਿੱਚ ਬਹੁਤ ਵਾਧਾ ਹੋ ਗਿਆ ਔਰ ਪਤਾ ਨਹੀਂ ਲੱਗ ਰਿਹਾ। ਹਾਲਾਂਕਿ ਜਾਂ ਤਾਂ ਸਿੱਧਾ ਇੱਕ ਕਨੈਕਸ਼ਨ ਜੁੜ ਜਾਣਾ ਵੀ ਇਹਦੇ ਕਰਕੇ ਆਹ ਹੋਇਆ ਤੇ ਫਿਰ ਕੈਂਸਰ ਵੱਧ ਗਿਆ, ਉਹ ਵੀ ਨਹੀਂ ਪਤਾ ਲੱਗ ਰਿਹਾ, ਪਰ ਇੰਨਾ ਪਤਾ ਲੱਗ ਰਿਹਾ ਵੀ ਕੈਂਸਰ ਦੇ ਕੇਸਾਂ 'ਚ ਵਾਧਾ ਹੋਇਆ। ਇੱਕ ਹੋਰ ਕੇਸ ਇੱਦਾਂ ਦਾ ਅੰਟਾਰੀਓ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੀ ਇਸ ਵੇਲੇ ਓਂਟਾਰੀਓ ਦੇ ਵਿੱਚ ਵਾਲਸਟਨ ਦੇ ਵਿੱਚ ਇਹ ਜਿਹੜਾ ਵਿਅਕਤੀ ਆ, ਇਹ ਰਹਿੰਦਾ ਆ, ਉਹਨੂੰ ਸਧਾਰਨ ਨਜ਼ਲਾ ਜ਼ੁਕਾਮ ਹੋਇਆ, ਮਾਈਲਡ ਕੋਲਡ ਜਿਹਨੂੰ ਅਸੀਂ ਕਹਿ ਸਕਦੇ ਹਾਂ, ਪਿਛਲੇ ਸਾਲ। ਤੇ ਉਹ ਜਿਹੜਾ ਉਹਨੂੰ ਠੰਡ ਜਾਂ ਨਜ਼ਲਾ ਜ਼ੁਕਾਮ ਹੀ ਉਹਦਾ ਬਦਲਦਾ ਬਦਲਦਾ ਇੱਥੇ ਤੱਕ ਪਹੁੰਚ ਗਿਆ। ਇਹ ਤੁਸੀਂ ਹਾਲਤ ਦੇਖ ਸਕਦੇ ਹੋ ਜੀ ਦੋਵਾਂ ਤਸਵੀਰਾਂ ਦੇ ਵਿੱਚ ਕਿ ਉਹ ਮਰਨ ਵਾਲੇ ਬੈੱਡ ਤੇ ਪੈ ਗਿਆ। ਜੈਡ ਮੈਨੀਅਟ, ਤੇਤੀ ਸਾਲ ਉਮਰ ਆ, ਫਿਜ਼ੀਕਲੀ ਜਿਹੜਾ ਇਹ ਤੇਤੀ ਸਾਲ ਇਹਦੀ ਉਮਰ ਆ ਤੇ ਕਈ ਖੇਤਰਾਂ ਦੇ ਵਿੱਚ ਫਿਜ਼ੀਕਲ ਥੈਰੇਪਿਸਟ ਆ ਤੇ ਆਪਣਾ ਆਪਣੀ ਆਇਡੈਂਟੀਟੀ ਦੇ ਲਈ ਇਹ ਵਰਕਆਊਟ ਵਗੈਰਾ ਜਿਹੜਾ ਸਾਰਾ ਕੁਝ ਉਹ ਇਹਦਾ ਚੱਲਦਾ। ਹੁਣ ਉਹ ਕਹਿੰਦਾ ਮੈਂ ਕੀ ਕਰ ਸਕਦਾ ਸੀ ਕਿ ਰੋਜ਼ ਕੇ ਆਪਣੇ ਆਪ ਨੂੰ ਮੈਂ ਕਿਸੇ ਨਾ ਕਿਸੇ ਤਰ੍ਹਾਂ ਠੀਕ ਠਾਕ ਰੱਖਣ ਦਾ ਯਤਨ ਕਰਦਾ ਸੀ। ਉਹ ਕਹਿੰਦਾ ਵੀ ਇਮੈਜਿਨ ਕੀਤੀ ਜਾ ਸਕਦੀ ਆ ਕਿ ਮੇਰੀ ਫਰਸਟ੍ਰੇਸ਼ਨ ਕਿੰਨੀ ਹੋਊਗੀ ਕਿ ਸਧਾਰਨ ਕਾਮਨ ਕੋਲਡ ਜਿਹੜਾ ਆ ਉਹ ਮੈਨੂੰ ਉਹਦੇ ਹੋਮ ਜਿਮ ਦੇ ਵਿੱਚ ਤੇ ਜਿਹੜਾ ਇੱਥੇ ਤੱਕ ਚਲਿਆ ਗਿਆ ਵੀ ਜਿਹੜਾ ਕਦੇ ਕਲਪਨਾ ਨਹੀਂ ਸੀ ਕੀਤੀ ਜਾ ਸਕਦੀ। ਉਹ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਮੌਸਮ ਦੇ ਅਨੁਸਾਰ ਲੱਗਾ ਤੇ ਮੇਰੀ ਜਿਹੜੀ ਵਾਈਫ ਆ ਤੇ ਮੇਰੇ ਬੱਚੇ ਆ, ਉਹਨਾਂ ਨੂੰ ਵੀ ਐਸੇ ਤਰੀਕੇ ਦੇ ਨਾਲ ਹੋ ਗਿਆ, ਕਿਉਂਕਿ ਸੀਜ਼ਨ ਆ, ਸੀਜ਼ਨ ਦੇ ਵਿੱਚ ਹਰ ਇੱਕ ਬੰਦੇ ਨੂੰ ਨਜ਼ਲਾ ਜ਼ੁਕਾਮ ਹੁੰਦਾ, ਹਰ ਇੱਕ ਬੰਦਾ ਬਿਮਾਰ ਹੁੰਦਾ ਆ। ਉਹਦੀ ਫੈਮਿਲੀ ਰਿਕਵਰ ਕਰਨਾ ਸ਼ੁਰੂ ਕਰ ਗਈ, ਜਿੱਦਾਂ ਜ਼ੁਕਾਮ ਬੁਖਾਰ ਤੋਂ ਬਾਅਦ ਜਾਂ ਇਹਦੇ ਤੋਂ ਬਾਅਦ, ਫਲੂ ਤੋਂ ਬਾਅਦ ਪੰਜ ਸੱਤ ਦਿਨ ਲੱਗਦੇ ਆ। ਹੁਣ ਉਹ ਬਾਕੀ ਫੈਮਿਲੀ ਤੇ ਰਿਕਵਰ ਕਰ ਗਈ ਹੈ, ਵਿਅਕਤੀ ਜਿਹੜਾ ਸੀਗਾ ਮੈਨਰਡ, ਇਹਦੀ ਹਾਲਤ ਜਿਹੜੀ ਆ ਉਹ ਮਾੜੀ ਹੁੰਦੀ ਗਈ। ਕੋਲਡ ਸਿੰਪਟਮ ਇਵੋਲਵ ਹੋ ਗਏ ਇਨਸੋਮਨੀਆ ਦੇ ਵਿੱਚ, ਉਹਦੇ ਤੋਂ ਬਾਅਦ ਉਹਦੇ ਲਿੰਫ ਨੋਡ ਸੁੱਜ ਗਏ, ਉਹਦੇ ਤੋਂ ਬਾਅਦ ਉਹਦੀ ਜਿਹੜੀ ਚਮੜੀ ਦਾ ਰੰਗ ਸੀ ਉਹ ਪੀਲਾ ਹੋਣਾ ਸ਼ੁਰੂ ਹੋ ਗਿਆ, ਉਹਦੇ ਔਰਗਨ ਫੇਲ ਹੋਣੇ ਸ਼ੁਰੂ ਹੋ ਗਏ। ਇਵੈਂਚੁਅਲੀ ਉਹਨੂੰ ਕਿਚਨਰ ਦੇ ਗ੍ਰੈਂਡ ਰਿਵਰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਤੇ ਉਹਨੂੰ ਜਿਹੜਾ ਆ ਮਿਸਡਾਇਗਨੋਜ਼ ਕੀਤਾ ਗਿਆ ਦੂਜੀਆਂ ਬਿਮਾਰੀਆਂ ਦੇ ਨਾਲ ਵੀ ਇਹਨੂੰ ਫਲਾਣਾ ਹੋ ਗਿਆ, ਫਲਾਣਾ ਹੋ ਗਿਆ। ਡਾਕਟਰਾਂ ਨੂੰ ਸਮਝ ਨਹੀਂ ਆਈ ਉਹਨੂੰ ਹੋਇਆ ਕੀ ਹੈ। ਛੇ ਦਿਨਾਂ ਤੋਂ ਬਾਅਦ ਉਹ ਕਹਿੰਦਾ ਮੈਂ ਲਾਈਫ ਸਪੋਰਟ ਦੇ ਉੱਤੇ ਆਈ ਸੀ ਯੂ ਦੇ ਵਿੱਚ ਚਲੇ ਗਿਆ ਤੇ ਉਸ ਟਾਈਮ ਦੇ ਉੱਤੇ ਉਹ ਕਹਿੰਦਾ ਮੈਂ ਜਿਹੜਾ ਡਾਇਗਨੋਜ਼ ਕੀਤਾ ਗਿਆ ਮੈਨੂੰ ਜਿਹੜੀ ਬਿਮਾਰੀ ਦੇ ਲਈ, ਉਹ ਸੀ ਐਚ ਐਲ ਐਚ। ਅਲਟੀਮੇਟਲੀ ਉਹਨਾਂ ਨੇ ਕਿਹਾ ਕਿ ਭਾਈ ਤੈਨੂੰ ਐਚ ਐਲ ਐਚ ਨਾਂ ਦੀ ਬਿਮਾਰੀ ਹੋ ਗਈ। ਹੁਣ ਐਚ ਐਲ ਐਚ ਨੂੰ ਇਹਨੂੰ ਕਹਿੰਦੇ ਆ ਹੀਮੋਫੈਗੋਸਿਟਿਕ ਲਿੰਫੋ ਹਿਸਟੋਸਾਈਟੋਸਿਸ। ਹੁਣ ਇਹ ਬਿਮਾਰੀ ਕੀ ਆ, ਕੋਈ ਪਤਾ ਨਹੀਂ, ਵੀ ਜਦੋਂ ਕਿਸੇ ਨੂੰ ਤੁਸੀਂ ਦੱਸੋਗੇ ਇਹ ਕਿ ਜਾਂ ਬਿਮਾਰੀ ਸਧਾਰਨ ਬੰਦੇ ਨੂੰ ਹੁੰਦਾ ਵੀ ਆਹ ਹੋ ਗਈ, ਆਹ ਹੋ ਗਈ। ਹੁਣ ਐਚ ਐਲ ਐਚ ਨਾਂ ਦੀ ਬਿਮਾਰੀ, ਹੀਮੋਫੈਗੋਸਿਟਿਕ ਲਿੰਫੋ ਹਿਸਟੋਸਾਈਟੋਸਿਸ, ਇੱਕ ਰੇਅਰ ਡਿਜ਼ੀਜ਼ ਆ।
ਜਿਹੜੀ ਕਹਿੰਦੇ ਇੱਕ ਖਾਸ ਕਿਸਮ ਦੀ ਇਨਫੈਕਸ਼ਨ ਦੇ ਨਾਲ ਟ੍ਰਿਗਰ ਹੁੰਦੀ ਆ ਤੇ ਜਿਹੜੇ ਵਾਈਟ ਬਲੱਡ ਸੈਲਸ ਬਾਡੀ ਦੇ ਵਿੱਚ ਹੁੰਦੇ ਆ, ਜਿਨ੍ਹਾਂ ਨੇ ਡਿਫੈਂਸ ਕਰਨਾ ਹੁੰਦਾ ਸਾਡੇ ਬਾਡੀ ਦੇ ਵਿੱਚ, ਬਲੱਡ ਦੇ ਵਿੱਚ, ਜਿੱਦਾਂ ਆਪਾਂ ਨੂੰ ਪਤਾ ਕਿ ਰੈੱਡ ਬਲੱਡ ਸੈੱਲ ਤੇ ਵਾਈਟ ਬਲੱਡ ਸੈਲਸ ਹੁੰਦੇ ਆ। ਜਿਹੜੇ ਵਾਈਟ ਬਲੱਡ ਸੈਲਸ ਹੁੰਦੇ ਆ ਉਹ ਸਾਡੇ ਸੋਲਜੀਅਰ ਹੁੰਦੇ ਜਿਹੜੇ ਬਚਾਉਂਦੇ, ਡਿਫੈਂਸ ਕਰਦੇ ਬਾਡੀ ਦਾ ਦੂਜੀਆਂ ਚੀਜ਼ਾਂ ਤੋਂ। ਜੇ ਕੋਈ ਖਤਰਨਾਕ ਕੋਈ ਜਰਮ ਅੰਦਰ ਚਲੇ ਜਾਣੇ, ਵਾਈਟ ਬਲੱਡ ਸੈਲਸ ਆ ਜਿਹੜੇ ਉਹਨਾਂ ਨੂੰ ਮਾਰ ਦਿੰਦੇ ਆ। ਹੁਣ ਇਹਦੇ ਵਿੱਚ ਇਨਫੈਕਸ਼ਨ ਦੇ ਨਾਲ ਹੋਇਆ ਇਹ ਕਿ ਇਹਦੇ ਜਿਹੜੇ ਵਾਈਟ ਬਲੱਡ ਸੈਲਸ ਆ, ਜਿਨ੍ਹਾਂ ਨੇ ਕਿ ਇਹਨੂੰ ਬਾਹਰਲੀਆਂ ਚੀਜ਼ਾਂ ਤੋਂ, ਹਾਨੀਕਾਰਕ ਚੀਜ਼ਾਂ ਤੋਂ ਬਾਡੀ ਨੇ ਬਚਾਉਣਾ ਸੀ, ਉਹ ਆਪਣੀ ਬਾਡੀ ਦੇ ਸੈਲਸ ਦੇ ਉੱਤੇ ਅਟੈਕ ਕਰਨ ਲੱਗ ਪਏ ਤੇ ਉਹਨਾਂ ਨੂੰ ਖਤਮ ਕਰਨ ਲੱਗ ਪਏ ਦੂਜੇ ਬਲੱਡ ਸੈਲਸ ਤੇ। ਹੋਇਆ ਕੀ, ਉਹਦੇ ਤੋਂ ਬਾਅਦ ਫਿਰ ਜਦੋਂ ਬਲੱਡ ਹੀ ਖਤਮ ਹੋਣ ਲੱਗ ਪਿਆ, ਉਹ ਅੰਦਰੋਂ ਹੀ ਖਤਮ ਕਰਨ ਲੱਗ ਪਏ ਤੇ ਫਿਰ ਉਹਦਾ ਜਿਹੜਾ ਇਹ ਸਾਰਾ ਕੁਝ ਇਸ ਪਾਸੇ ਨੂੰ ਜਾਣਾ ਸ਼ੁਰੂ ਹੋ ਗਿਆ। ਡਾਕਟਰ ਨੇ ਦੇਖਿਆ ਕਿ ਉਹਦੇ ਫੈਮਿਲੀ ਨੂੰ ਕਿ ਕਿ ਇਸ ਤਰੀਕੇ ਨਾਲ ਇੱਧਰਲੇ ਪਾਸੇ ਜਾਇਆ ਜਾ ਸਕਦਾ। ਉਹ ਕਹਿੰਦੇ ਵੀ ਮੇਰੇ ਵੀ ਕਿੱਦਾਂ ਉਹ ਯਾਦ ਕਰਦਾ ਉਹ ਸਾਰੀ ਗੱਲਬਾਤ ਕਿ ਉਹਦੇ ਪੇਰੈਂਟਸ ਨੂੰ ਕਿੱਦਾਂ ਪਾਸੇ ਲੈ ਗਏ ਤੇ ਜਿਹੜਾ ਉਹਦੀ ਪਰ ਉਹਦੀ ਬਾਡੀ ਨੇ ਫਾਈਟ ਕੀਤੀ, ਉਹ ਇੰਪਰੂਵ ਹੋਣਾ ਸ਼ੁਰੂ ਹੋ ਗਿਆ। ਚਾਲੀ ਪਾਉਂਡ ਦਾ ਭਾਰ ਉੱਡ ਗਿਆ। ਆਈ ਸੀ ਯੂ ਦੇ ਵਿੱਚ ਪੰਜ ਹਫ਼ਤੇ ਤੋਂ ਬਾਅਦ ਉਹ ਜਦੋਂ ਜਾਗਦਾ ਆ ਤੇ ਉਹ ਕਹਿੰਦਾ ਮੈਨੂੰ ਲੱਗਾ ਕਿ ਮੈਂ ਜਿੱਦਾਂ ਕਿਸੇ ਹੋਰ ਦੇ ਸਰੀਰ ਵਿੱਚ ਹੁੰਦਾ, ਵੀ ਸਰੀਰ ਇੰਨਾ ਅੰਦਰੋਂ ਖਤਮ ਹੋ ਗਿਆ। ਸੋ ਉਹਦੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਰਿਕਵਰ ਕਰ ਰਿਹਾ ਆ, ਉਹਦੀ ਜਿਹੜੀ ਉਹਦੀ ਉਹਦੀ ਮਸਲ ਮੈਮਰੀ ਆ, ਉਹ ਸਾਰਾ ਕੁਛ, ਤੇ ਮਈ ਪੱਚੀ ਨੂੰ ਉਹਨੇ ਆਪਣਾ ਪਹਿਲੀ ਜਿਹੜੀ ਜਿਹੜੀ ਪਾਵਰ ਲਿਫਟਿੰਗ ਕੰਪੀਟੀਸ਼ਨ ਆ, ਜਦੋਂ ਉਹ ਪਿਛਲੇ ਸਾਲ ਡਾਇਗਨੋਜ਼ ਹੋਇਆ ਉਹ ਤੋਂ ਬਾਅਦ, ਤੇ ਹੁਣ ਉਹ ਕਹਿੰਦਾ ਵੀ ਮੈਂ ਦੁਬਾਰਾ ਆਪਣੇ ਜਿਹੜੇ ਕਲਾਇੰਟ ਨੂੰ support ਕਰ ਰਿਹਾ, ਆਪਣੀ ਹੈਲਥ ਜਰਨੀ ਨੂੰ ਕਰ ਰਿਹਾ ਹਾਂ। ਤੇ ਹੁਣ ਜਿਹੜੀ ਉਹਦੀ ਜਿਸ ਤਰੀਕੇ ਦੇ ਨਾਲ ਉਹਦੀ ਡਾਇਗਨੋਜ਼ ਕੀਤਾ ਗਿਆ ਤੇ ਜਿੱਦਾਂ ਉਹ ਉਹਦੇ ਨਾਲ ਲੜਿਆ ਹੈ, ਆਪਣੇ ਆਪ ਦੇ ਵਿੱਚ ਉਦਾਹਰਨ ਆ, ਸਧਾਰਨ ਬਿਮਾਰੀ ਦੇ ਵਿੱਚ ਕੀ ਦਾ ਕੀ ਬਣ ਸਕਦਾ, ਇਹਦੀ ਇੱਕ ਉਦਾਹਰਨ ਇਹ ਵਿਅਕਤੀ ਹੈ। ਅਗਲੀ ਗੱਲਬਾਤ ਵੀ ਓਂਟਾਰੀਓ ਦੀ ਹੈ ਤੇ ਸਿਹਤ ਦੇ ਨਾਲ ਹੀ ਸੰਬੰਧਿਤ ਆ। ਓਂਟਾਰੀਓ ਦੇ ਵਿੱਚ ਇੱਕ ਔਰਤ ਉਹ ਕੈਮਨ ਦੇ ਵਿੱਚ ਟ੍ਰਿਪ ਦੇ ਉੱਤੇ ਗਈ। ਕੈਮਨ ਆਈਲੈਂਡ ਜਿਹੜਾ ਸਾਊਥ ਅਫਰੀਕਾ ਦੇ ਵਿੱਚ ਕਿਊ ਉੱਥੇ ਕਿਊਬਾ ਦੇ ਨੇੜੇ ਥੱਲੇ ਇਹ ਆਈਲੈਂਡ ਦੱਸਿਆ ਜਾ ਰਿਹਾ। ਜਨਵਰੀ ਦੇ ਵਿੱਚ ਉੱਥੇ ਗਈ ਸੀ ਤੇ ਉੱਥੇ ਜਾ ਕੇ ਇਹਨੂੰ ਹਸਪਤਾਲ ਜਾਣਾ ਪੈ ਗਿਆ ਕਿਉਂਕਿ ਇਹਨੂੰ ਹਾਰਟ ਅਟੈਕ ਹੋ ਗਿਆ। ਸੋ ਉਹਦੇ ਕੋਲੇ ਹੁਣ ਤੁਹਾਨੂੰ ਪਤਾ ਕਿ ਅਕਸਰ ਹੀ ਲੋਕ ਗੱਲ ਕਰਦੇ ਆ ਕਿ ਸਾਡੇ ਕੋਲ ਇੰਸ਼ੋਰੈਂਸ ਹੋਣਾ ਬਹੁਤ ਜ਼ਰੂਰੀ ਹੈ, ਅਸੀਂ ਜਦੋਂ ਕਿਤੇ ਵੀ ਜਾਂਦੇ ਹਾਂ ਇਹਦੇ ਕੋਲੇ ਇੰਸ਼ੋਰੈਂਸ ਸੀਗਾ। ਉਹ ਕਹਿੰਦੀ ਮੈਂ ਜਦੋਂ ਗਈ ਉੱਥੇ ਤੇ ਹਸਪਤਾਲ ਦੇ ਵਿੱਚ ਉਹਨੇ ਜਾ ਕੇ ਉਹ ਦੱਸਿਆ ਬੀਚ ਦੇ ਉੱਤੇ ਉਹ ਕਹਿੰਦੀ ਮੈਂ ਇੰਜੋਏ ਕਰ ਰਹੀ ਸੀ ਪੂਰਾ ਆਪਣੀ ਵਕੇਸ਼ਨ ਤੇ ਮੈਨੂੰ ਲੱਗਿਆ ਵੀ ਮੈਂ ਠੀਕ ਨਹੀਂ ਆ ਤੇ ਵੀ ਮੈਂ ਬਸ ਗਈ ਤੇ ਗਈ। ਉਹ ਕਹਿੰਦੀ ਬਹੁਤ ਬੈਡ ਕੰਡੀਸ਼ਨ ਹੋ ਗਈ, ਇੱਕ ਪਲ ਦੇ ਲਈ ਉਹਨੂੰ ਇਹ ਲੱਗਿਆ। ਤੇ ਉਹਦੇ ਤੋਂ ਬਾਅਦ ਐਂਬੂਲੈਂਸ ਆਈ, ਐਂਬੂਲੈਂਸ ਉਹਨੂੰ ਉੱਥੋਂ ਚੱਕ ਕੇ ਲੈ ਗਈ ਹਸਪੀਟਲ ਦੇ ਵਿੱਚ। ਉੱਥੇ ਜਦੋਂ ਉਹ ਜਾਂਦੀ ਆ ਤੇ ਉਹਦੇ ਤੋਂ ਬਾਅਦ ਉਹਨੂੰ ਉਹਦਾ ਮੈਡੀਕਲ ਇੰਸ਼ੋਰੈਂਸ, ਕਿਉਂਕਿ ਉਹਦੇ ਹੋਲ ਕੋਲ ਸੀਗਾ, ਤੇ ਉਹਦੇ ਇੰਸ਼ੋਰੈਂਸ ਕੰਪਨੀ ਦੇ ਥਰੂ ਆਨਲਾਈਨ ਤੇ ਫੋਨ ਦੇ ਉੱਤੇ ਗਈ। ਤੇ ਉਹ ਕਹਿੰਦੀ ਫਰਸਟ੍ਰੇਸ਼ਨ ਇਹ ਹੋਈ ਕਿ ਕਿਉਂਕਿ ਮੈਂ ਐਮਰਜੈਂਸੀ ਟਰੈਵਲ ਸਿਚੁਏਸ਼ਨ ਦੇ ਵਿੱਚ ਸੀ ਤੇ ਉੱਥੇ ਹਸਪੀਟਲਾਈਜ਼ ਕੀਤੀ ਗਈ ਦੋ ਦਿਨਾਂ ਦੇ ਲਈ ਤੇ ਮੈਡੀਕਲ ਬਿੱਲ ਜਿਹੜਾ ਉਹਦਾ ਸੋਲਾਂ ਹਜ਼ਾਰ ਅੱਠ ਸੌ ਨੌ ਅਮਰੀਕਨ ਡਾਲਰ, ਯਾਨੀ ਕਿ ਲਗਭਗ ਤੇਈ ਹਜ਼ਾਰ ਕੈਨੇਡੀਅਨ ਡਾਲਰ ਆਏ। ਤੇ ਹਸਪਤਾਲ ਵਾਲੇ ਇਹ ਕਹਿੰਦੇ ਵੀ ਇੰਸ਼ੋਰੈਂਸ ਤੇ ਤੁਹਾਡਾ ਬਾਅਦ ਚ ਦੇਖਾਂਗੇ, ਪਰ ਹਸਪਤਾਲ 'ਚ ਜਾਣ ਤੋਂ ਪਹਿਲਾਂ ਸਾਨੂੰ ਤੇਈ ਹਜ਼ਾਰ ਡਾਲਰ ਪੇ ਕਰੋ। ਉਹ ਕਹਿੰਦੀ ਵੀ ਪਰ ਕੁਦਰਤੀ ਸਾਡੇ ਕੋਲੇ ਅਸੀਂ ਜਿੱਦਾਂ ਤਿੱਦਾਂ ਕਰਕੇ ਪੇਮੈਂਟ ਦਾ ਜੁਗਾੜ ਕੀਤਾ, ਅਸੀਂ ਜੋੜ ਲਿਆ, ਤੇ ਮੰਨ ਲਓ ਕਹਿੰਦੀ ਸਾਡੇ ਕੋਲੇ ਤੇਈ ਹਜ਼ਾਰ ਡਾਲਰ ਨਾ ਹੁੰਦਾ ਫੇਰ ਤੇ ਫੇਰ ਕੀ ਉੱਥੇ ਹੀ ਰਹਿਣਾ ਪੈਂਦਾ, ਉਹਨਾਂ ਨੇ ਤੇ ਜਾਣ ਨਹੀਂ ਸੀ ਦੇਣਾ। ਕਹਿੰਦੀ ਮੈਨੂੰ ਬਹੁਤ ਮਾੜਾ ਲੱਗਿਆ ਇਹ ਗੱਲ ਕਿ ਮੈਂ ਇੰਸ਼ੋਰੈਂਸ ਵੀ ਪੇ ਕਰ ਰਹੀ ਹਾਂ ਤੇ ਦੂਜੇ ਪਾਸੇ ਜਦੋਂ ਉਸ ਆਈਲੈਂਡ ਦੇ ਉੱਤੇ ਛੁੱਟੀਆਂ ਕੱਟਣ ਵੇਲੇ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ ਤੇ ਉਹ ਕਹਿੰਦੇ ਤੇਈ ਹਜ਼ਾਰ ਡਾਲਰ ਦਿੱਤੇ ਬਿਨਾਂ ਤੁਸੀਂ ਹਸਪਤਾਲ ਚੋਂ ਜਾ ਨਹੀਂ ਸਕਦੇ। ਉਹ ਕਹਿੰਦੇ ਮੈਂ ਓਂਟਾਰੀਓ ਬਲੂ ਕ੍ਰਾਸ ਦੇ ਤੋਂ ਇਹ ਇੰਸ਼ੋਰੈਂਸ ਲਿਆ ਸੀ, ਚਾਰ ਮਹੀਨੇ ਬਾਅਦ ਉਹ ਕਹਿੰਦੀ ਵੀ ਜਿਹੜਾ ਇਹ ਰੀਇੰਬਰਸ ਨਹੀਂ ਹੋਇਆ ਤੇ ਹੁਣ ਇਸ ਮਾਮਲੇ ਦੇ ਵਿੱਚੋਂ ਜੱਦੋ ਜਹਿਦ ਕਰ ਰਹੀ ਆ। ਸੋ ਉਹ ਹਸ ਜਿਹੜੇ ਕੰਪਨੀ ਵਾਲੇ ਕਹਿੰਦੇ ਵੀ ਸਾਡੇ ਕੋਲੇ ਕੁਛ ਨਹੀਂ ਪਤਾ, ਅਸੀਂ ਡਾਕਟਰਾਂ ਨੂੰ ਪਹਿਲਾਂ ਰੈਕੋਰਡ ਦੇ ਲਈ ਆਰਡਰ ਕਰ ਰਹੇ ਹਾਂ, ਫਿਰ ਅਸੀਂ ਕੁਛ ਹੋਰ ਕਰ ਰਹੇ ਹਾਂ, ਜਿਹੜੇ ਪਹਿਲੇ ਡਿਸਪਿਊ ਹੈਗੇ ਉਹਨੂੰ ਅਸੀਂ ਠੀਕ ਠਾਕ ਕਰ ਰਹੇ ਹਾਂ। ਸੋ ਜਦੋਂ ਵੀ ਤੁਸੀਂ ਇੰਸ਼ੋਰੈਂਸ ਲੈ ਕੇ ਜਾਂ ਬਾਹਰ ਕਿਤੇ ਜਾਂਦੇ ਆ ਤਾਂ ਇਹੋ ਜਿਹੀ ਸਿਚੁਏਸ਼ਨ ਲਈ ਤਿਆਰ ਰਹੋ, ਕਿਤੇ ਨਾ ਕਿਤੇ ਇਹੋ ਜਿਹੀ ਸਥਿਤੀ ਦੇ ਵਿੱਚ ਵੀ ਤੁਸੀਂ ਫਸ ਸਕਦੇ ਹੋ ਕਿ ਜਿੱਥੇ ਉਹ ਤੁਹਾਨੂੰ ਕਹਿਣ ਕਿ ਤੇਈ ਹਜ਼ਾਰ ਡਾਲਰ ਦਿਓ ਤਾਂ ਤੁਸੀਂ ਇੱਥੋਂ ਜਾ ਸਕਦੇ ਹੋ, ਭਾਵੇਂ ਤੁਹਾਡੇ ਕੋਲ ਇੰਸ਼ੋਰੈਂਸ ਆ। ਹੁਣ ਹੋ ਸਕਦਾ ਉਹਨਾਂ ਨੂੰ ਰੀਇੰਬਰਸ ਕਰ ਹੀ ਦੇਵੇ ਕੰਪਨੀ ਵੀ ਠੀਕ ਹੈ ਤੁਹਾਡਾ ਖਰਚਾ ਹੋਇਆ ਤੁਹਾਨੂੰ ਦੇ ਦੇਣੇ, ਪਰ ਉਹ ਸਿਚੁਏਸ਼ਨ ਕਿੱਦਾਂ ਦੀ ਹੈ ਜਦੋਂ ਤੁਹਾਨੂੰ ਇੰਸ਼ੋਰੈਂਸ ਹੋਣ ਦੇ ਬਾਵਜੂਦ ਵੀ ਹਸਪਤਾਲ ਦੇ ਵਿੱਚੋਂ ਜਾਣ ਨਹੀਂ ਦਿੰਦੇ। ਅਗਲੀ ਖਬਰ ਕੈਲਗਰੀ ਦੀ ਕੈਲਗਰੀ ਦੀ ਆ, ਜਿਹੜਾ ਅਲਬਰਟਾ ਦਾ ਸ਼ਹਿਰ ਕੈਲਗਰੀ, ਕੈਲਗਰੀ ਦੇ ਵਿੱਚ ਇਸ ਵੇਲੇ ਇੱਕ ਸਮੱਸਿਆ ਆਈ ਆ। ਉੱਥੇ ਜਿਹੜੀ ਸੀਰੀਅਸ ਵਾਟਰ ਐਮਰਜੈਂਸੀ ਆ, ਅੱਜ ਵੱਡੀ ਇੱਕ ਮੇਜਰ ਵਾਟਰ ਮੇਨ ਬ੍ਰੇਕ ਹੋਈ ਆ ਉੱਥੇ। ਦੂਜਾ ਪਾਣੀ ਦਾ ਸਾਰੀ ਸਪਲਾਈ ਡਿਸਟਰਬਡ ਹੋ ਗਈ ਆ ਤੇ ਕਹਿੰਦੇ ਉਹ ਇਹ ਆ ਵੀ ਭਾਈ ਪਾਣੀ ਜਿੰਨਾ ਘੱਟ ਵਰਤ ਸਕਦੇ ਆ ਘੱਟ ਵਰਤੋ, ਬਾਹਰ ਤੇ ਪਾਣੀ ਤੁਸੀਂ ਵਰਤੋ ਹੀ ਨਾ ਬਿਲਕੁਲ ਵੀ, ਕਾਰ ਧੋਣੀ ਆ, ਕਿਸੇ ਬੂਟਾ ਬਾਟੇ ਨੂੰ ਦੇਣਾ, ਤੇ ਨਹਾਉਣ ਤੇ ਜਿਹੜਾ ਹੋਰ ਕੰਮਾਂ ਦੇ ਲਈ ਵੀ ਪਾਣੀ ਦੀ ਜਿੰਨੀ ਵਰਤੋਂ ਘਟਾਈ ਜਾ ਸਕਦੀ ਹੈ ਉਨੀ ਵਰਤੋਂ ਘਟੋ। ਕਿਉਂਕਿ ਉਹਦਾ ਕਾਰਨ ਇਹ ਆ ਕਿ ਸਮੱਸਿਆ ਤਾਂ ਕਿਤੇ ਵੀ ਆ ਸਕਦੀ, ਪਰ ਉਹ ਕਹਿੰਦੇ ਇਹਦਾ ਕੁਇਕ ਫਿਕਸ ਕੋਈ ਨਹੀਂ ਆ ਕਿ ਜਿਹੜੀ ਪਾਣੀ ਆ ਇਹ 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 ਇਹਦਾ ਇਹਦਾ ਸਾਨੂੰ ਉਹ ਕਹਿੰਦੇ ਟਾਈਮ ਲਾਈਨ ਨਹੀਂ ਕਲੀਅਰ ਹੋ ਰਹੀ ਵੀ ਇਹਨੂੰ ਟਾਈਮ ਕਿੰਨਾ ਲੱਗਣਾ। ਤੇ ਇਹਨਾਂ ਦੇ ਕੋਲ ਬੇਸਿਕਲੀ ਡੇਢ ਦੋ ਦਿਨ ਲਈ ਪਾਣੀ ਰਿਜ਼ਰਵ ਹੁੰਦਾ, ਤੇ ਪਰ ਹੁਣ ਕਿਉਂਕਿ ਉਹ ਪਤਾ ਨਹੀਂ ਵੀ ਉਹਨੂੰ ਦਿਨ ਕਿੰਨੇ ਲੱਗਣੇ ਆ, ਇਸ ਕਰਕੇ ਉਹ ਕਹਿੰਦੇ ਵੀ ਜਿੰਨਾ ਘੱਟ ਤੋਂ ਘੱਟ ਪਾਣੀ ਵਰਤ ਸਕਦੇ ਆ ਓਨਾ ਵਰਤੋ। ਅਫੀਸ਼ੀਅਲ ਜਿਹੜੇ ਆ ਵਾਰਨਿੰਗ ਦੇ ਰਹੇ ਆ ਕਿ ਅਸੀਂ ਪਾਣੀ ਤੋਂ ਬਿਲਕੁਲ ਪਾਣੀ ਸਾਡੇ ਖਤਮ ਹੋ ਸਕਦਾ ਜੇ ਤੁਸੀਂ ਇਹਦੀ ਵਰਤੋਂ ਇਮੀਡੀਏਟਲੀ, ਅੱਜ ਵੀਰਵਾਰ ਨੂੰ, ਅੱਜ ਸਵੇਰੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਕਿਹਾ ਵੀ ਹੁਣ ਹੀ ਪਾਣੀ ਦੀ ਵਰਤੋਂ ਘਟਾਓ ਜਿੰਨੀ ਘਟਾ ਸਕਦੇ ਹੋ ਤੁਸੀਂ, ਵੀ ਘੱਟੋ ਘੱਟ ਪੱਚੀ ਪਰਸੈਂਟ ਤੇ ਘਟਾਓ। ਪਾਣੀ ਬੇਸਿਕਲੀ ਜਿੰਨਾ ਉੱਥੇ ਆ ਰਿਹਾ ਆ, ਜਿੰਨਾ ਪਾਣੀ ਸਿਟੀ ਪ੍ਰੋਵਾਈਡ ਕਰ ਰਹੀ ਆ, ਉਹ ਜੇ ਸਾਰਾ ਹੀ ਖਤਮ ਹੋ ਗਿਆ ਤੇ ਕਿਉਂਕਿ ਸਿਟੀ ਕੋਲੋਂ ਓਨਾ ਪ੍ਰੋਵਾਈਡ ਨਹੀਂ ਕੀਤਾ ਜਾ ਰਿਹਾ, ਤੇ ਉਹ ਜੇ ਨਹੀਂ ਕੀਤਾ ਜਾ ਰਿਹਾ ਤਾਂ ਅੱਗੇ ਉਹਦੀ ਵਰਤੋਂ ਘਟਾਉਣੀ ਪਊਗੀ। ਜੇ ਵਰਤੋਂ ਘਟਾਉਂਦੇ ਨਹੀਂ ਤੇ ਪਿੱਛੋਂ ਪਾਣੀ ਪੂਰਾ ਹੀ ਦੇਈ ਜਾਂਦੇ ਆ ਤੇ ਉਹ ਜਲਦੀ ਖਤਮ ਹੋ ਸਕਦਾ ਆ। ਇਹ ਇੱਕ ਆਊਟਡੋਰ ਵਾਟਰ ਬੈਨ ਲੱਗਾ ਆ ਕੈਲਗਰੀ ਦੇ ਵਿੱਚ। ਉਹਨਾਂ ਨੂੰ ਕਿਹਾ ਕਿ ਤੁਸੀਂ ਬਾਹਰ ਜਿਹੜਾ ਆਊਟਡੋਰ ਵਾਟਰ ਆ ਉਹਨੂੰ ਯੂਜ਼ ਕਰਨਾ ਬੰਦ ਕਰ ਦਿਓ, ਇੰਡੋਰ ਇੰਡੋਰ ਵਾਲੇ ਨੂੰ ਘਟਾ ਲਓ। ਤੇ ਉਹ ਦੂਜਾ ਇਹ ਆ ਕਿ ਸ਼ਾਮ ਨੂੰ ਜਦੋਂ ਇਹ ਹੋਇਆ ਆ ਤੇ ਉਹਦੇ ਤੋਂ ਬਾਅਦ ਸਿਚੁਏਸ਼ਨ ਜ਼ਿਆਦਾ ਵਰਸ ਹੋ ਗਈ ਕਿਉਂਕਿ ਲੋਕਾਂ ਨੇ ਉਹਦੀ ਵਰਤੋਂ ਜ਼ਿਆਦਾ ਵਧਾ ਦਿੱਤੀ। ਵਾਟਰ ਮੇਨ ਬ੍ਰੇਕ ਬਹੁਤ ਵੱਡੀ ਤੇ ਕੰਪਲੈਕਸ ਆ ਤੇ ਰਿਪੇਅਰ ਕਰਨਾ ਬਹੁਤ ਔਖਾ ਆ। ਲੋਕਾਂ ਨੂੰ ਵੀਹ ਸੌ ਤੇਰਾਂ ਦੀ ਫਲੱਡ ਸਿਚੁਏਸ਼ਨ ਬਾਰੇ ਰਿਮਾਈਂਡ ਕਰਵਾਇਆ ਜਾ ਰਿਹਾ। ਜਿਹੜੇ ਅਫੀਸ਼ੀਅਲਸ ਨੇ ਉਹ ਸਿਟੀਜ਼ਨਸ ਨੂੰ ਇਹ ਕਹਿ ਰਹੇ ਉੱਥੋਂ ਦੇ ਰਹਿਣ ਵਾਲਿਆਂ ਨੂੰ ਕਿ ਤੁਸੀਂ ਦੋ ਹਜ਼ਾਰ ਤੇਰਾਂ ਦਾ ਵੇਲਾ ਯਾਦ ਕਰੋ ਜਦੋਂ ਹੜ੍ਹ ਆਏ ਸੀ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਉਸ ਵੇਲੇ ਜਿਹੜਾ ਇੱਕ ਇੱਕ ਮੁੱਠਤਾ ਦਾ ਸਬੂਤ ਦਿੱਤਾ ਸੀ ਤੇ ਆਪਾਂ ਉਹਦੇ ਉੱਤੇ ਕਿੱਦਾਂ ਜਿੱਤ ਪ੍ਰਾਪਤ ਕੀਤੀ ਸੀ। ਸੋ ਇਹ ਇਸ ਵੇਲੇ ਥੋੜ੍ਹਾ ਜਿਹਾ ਜਿਹੜਾ ਹੈਗਾ ਆ ਔਰ ਬਾਈਲਾ ਅਨਫੋਰਸਮੈਂਟ ਕੀਤੀ ਜਾ ਰਹੀ। ਕਿੰਨੀਆਂ ਕਾਲਾਂ ਜਿਹੜੀਆਂ ਉੱਥੇ ਆ ਰਹੀਆਂ ਆ ਕਿ ਭਾਈ ਫਲਾਣੇ ਥਾਂ ਦੇ ਉੱਤੇ ਪਾਣੀ ਵੇਸਟ ਹੋ ਰਿਹਾ ਆ, ਮਿਸਯੂਜ਼ ਹੋ ਰਿਹਾ ਆ, ਤੇ ਇਹਦੇ ਨਾਲ ਉਹ ਉੱਥੇ ਵੀ ਜਾ ਰਿਹਾ। ਦੂਜਾ ਫਾਇਰ ਰਿਸਕ ਵੀ ਆ, ਇਸ ਵੇਲੇ ਸਮਾਂ ਉੱਦਾਂ ਦਾ ਆ, ਫਾਇਰ ਬੈਨ ਇਨ ਪਲੇਸ ਆ ਜਿਹਦੇ ਨਾਲ ਪਾਣੀ ਨੂੰ ਬਚਾਇਆ ਜਾ ਸਕੇ ਵੀ ਕੱਲ੍ਹ ਨੂੰ ਕਿਤੇ ਕੋ ਫਾਇਰ ਫਾਈਟਰਸ ਨੂੰ ਚਾਹੀਦਾ ਹੋਵੇ ਉਹਦੇ ਲਈ ਵੀ ਬਚਾਇਆ ਜਾ ਸਕੇ। ਵਾਟਰ ਮੇਨ ਦੀਆਂ ਡਿਟੇਲਸ ਜਿਹੜੀਆਂ ਕਿ ਇਹ ਜਿਹੜਾ ਮੌਂਟਗੋਮਰੀ ਏਰੀਆ ਆ ਉਹਦੇ ਵਿੱਚ ਹੋਇਆ ਆ, ਤੇ ਇਹਦੇ ਨਾਲ ਬੋਨਸ ਕਮਿਊਨਿਟੀ ਉੱਥੇ ਬੋਇਲ ਵਾਟਰ ਐਡਵਾਈਜ਼ਰੀ ਜਿਹੜੀ ਜਾਰੀ ਕਰਨੀ ਪਈ ਉਹਨਾਂ ਨੂੰ। ਸੋ ਫੀਡਰ ਮੇਨ ਇਸ਼ੂ ਆ ਇਹਦੇ ਵਿੱਚ, ਜਿਹੜਾ ਫੀਡਰ ਮੇਨ ਆ ਇੱਕ ਕ੍ਰਿਟੀਕਲ ਪਾਈਪਲਾਈਨ ਆ ਜਿਹੜੀ ਸਾਰੇ ਸਿਟੀ ਦੇ ਵਿੱਚ ਮੂਵ ਕਰਦੀ ਆ ਤੇ ਅਨਸਰਟਨ ਆ ਵੀ ਕੀ ਹੋ ਸਕਦਾ ਆ ਇਹਦੇ ਵਿੱਚ, ਵੀ ਮਤਲਬ ਇਹਨੇ ਤਿਆਰ ਕਦੋਂ ਹੋਣਾ ਆ, ਇਹ ਇਹ ਠੀਕ ਠਾਕ ਕਦੋਂ ਹੋ ਜੂਗੀ, ਉਹਦੇ ਸੰਬੰਧੀ ਜਿਹੜੀ ਇਸ ਵੇਲੇ ਅਨਸਰਟਨਟੀ ਬਣੀ ਆ। ਸੋ ਕੈਲਗਰੀ ਦੇ ਵਿੱਚ ਰਹਿਣ ਵਾਲੇ ਲੋਕ ਖਾਸ ਕਰਕੇ ਜਿੱਥੇ ਕਿਤੇ ਵੀ ਤੁਸੀਂ ਇਹ ਬੁੱਧਵਾਰ ਰਾਤ ਦੀ ਘਟਨਾ ਵਾਪਰੀ ਆ, ਪਾਣੀ ਇਹ ਠੀਕ ਨਹੀਂ ਹੋਈ, ਹਜੇ ਠੀਕ ਹੋਣ ਦਾ ਪਤਾ ਕੋਈ ਨਹੀਂ। ਜਿੰਨਾ ਕੁ ਵੀ ਤੁਸੀਂ ਕਰ ਸਕਦੇ ਆ ਇਹਨੂੰ ਓਨਾ ਕੁ ਪਾਣੀ ਦੀ ਵਰਤੋਂ ਨੂੰ ਘਟਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਕਟ ਪੈਦਾ ਹੋ ਸਕਦਾ। ਬੋ ਤੇ ਐਲਬੋ ਦੋ ਦਰਿਆ ਨੇ ਕੈਲਗਰੀ ਦੇ, ਇੱਕ ਵਿੱਚ ਦੀ ਤੇ ਨਾਲ ਦੀ ਲੰਘਦੇ ਆ। ਅਸਲ 'ਚ ਕੀ ਹੁੰਦਾ ਕਿ ਇਹਨਾਂ ਦੋਵਾਂ ਦਰਿਆਵਾਂ ਦਾ ਪਾਣੀ ਇਕੱਠਾ ਕਰਕੇ, ਉਹਨੂੰ ਟਰੀਟ ਕਰਕੇ, ਕਿਸੇ ਤਰ੍ਹਾਂ ਲਿਆ ਕੇ ਤੇ ਉਹਨੂੰ ਦੋ ਉਹ ਪਲਾਂਟ ਦੇ ਵਿੱਚ ਤੇ ਉਹ ਪੀਣ ਲਈ ਆ। ਹੁਣ ਇੱਥੇ ਨਲਕੇ ਤੇ ਹੈ ਨਹੀਂ, ਨਾ ਥੱਲੇ ਮੋਟਰਾਂ ਸਮਰਸੀਬਲ ਲੱਗੀਆਂ। ਇਹਨਾਂ ਦੋਵਾਂ ਦਰਿਆਵਾਂ ਦੇ ਪਾਣੀ ਨੂੰ ਟਰੀਟ ਕਰਕੇ, ਉਹਨੂੰ ਡਿਸਇਨਫੈਕਟ ਕਰਕੇ, ਉਹਨੂੰ ਬੋਇਲ ਕਰਕੇ, ਕਿੰਨਾ ਕੁਛ ਕਰਕੇ ਤੇ ਉਹਨੂੰ ਫਿਰ ਪਾਈਪਾਂ ਦੇ ਵਿੱਚ ਪਾ ਕੇ ਤੇ ਸਾਰੇ ਸ਼ਹਿਰ ਦੇ ਵਿੱਚ ਭੇਜਿਆ ਜਾਂਦਾ। ਹੁਣ ਉਹ ਜਿਹੜਾ ਸਿਸਟਮ ਆ, ਪਾਣੀ ਤੇ ਬਹੁਤ ਆ ਦਰਿਆ ਦੇ ਵਿੱਚ, ਪਰ ਉਹ ਪਹੁੰਚਣਾ ਕਿੱਦਾਂ ਆ ਲੋਕਾਂ ਤੱਕ? ਜਿਹੜਾ ਪਹੁੰਚਾਉਣ ਵਾਲੇ ਸਿਸਟਮ ਦੇ ਵਿੱਚ ਕਿਤੇ ਗੜਬੜ ਹੋ ਗਈ, ਉਹਨੂੰ ਠੀਕ ਹੋਣ ਲਈ ਟਾਈਮ ਲੱਗਣਾ। ਕਿੰਨਾ ਟਾਈਮ ਲੱਗਣਾ, ਇਹਦੇ ਬਾਰੇ ਉਹ ਕਹਿੰਦੇ ਪਤਾ ਕੋਈ ਨਹੀਂ। ਸੋ ਇਸ ਕਰਕੇ ਇੱਕੋ ਹੀ ਹੱਲ ਆ ਲੋਕਾਂ ਦੇ ਕੋਲ ਕਿ ਜਿੰਨਾ ਬਚਾਅ ਰੱਖ ਸਕਦੇ, ਜਿੰਨਾ ਪਾਣੀ ਘੱਟ ਵਰਤ ਸਕਦੇ ਓਨਾ ਘੱਟ ਵਰਤੋ, ਨਹੀਂ ਤਾਂ ਸਮੱਸਿਆ ਵੱਡੀ ਆ ਸਕਦੀ ਹੈ। ਦੋਸਤਾਂ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।